ਅੱਜ ਚੱਲੇ ਆ ਇਹ ਸੁਪਰ ਸੀਡਰ ਲੈਣ, ਬੁੱਕ ਕਰਾਇਆ ਜਾਂਦਾ ਸੀਗਾ, ਉਹ ਨਾਲ ਆ ਚੜਾਮ ਵੀ ਚੱਕਿਆ, ਅਸੀਂ ਵੀ ਚੱਲੇ ਆ।
ਹਾਂ, ਮੈਂ ਵੀ ਚੱਲਾਂ ਜੀ।
ਹਾਂਜੀ, ਬਾਕੀ ਅਸੀਂ ਪਿੰਡੋਂ ਇਹ ਤੁਰੇ ਹੀ ਆ। ਮਾੜਾ ਫਕਾਰਾ ਮਰਾਓ ਭਾਜੀ। ਉਹ ਮੋਟਰ ਵਾਲਾ ਸਾਡਾ ਨਹੀਂ ਨਹੀਂ, ਕਲੱਚ ਵੱਟ ਕੇ ਦੇ ਦੇ ਰੇਤ। ਬਸ ਬਸ ਬਸ। ਨਵਾਂ ਸ਼ਹਿਰ ਆ ਗਏ ਆ ਜੀ ਮਿੱਤਰੋ।
ਆਪਾਂ ਤਾਂ ਐਨਕਾਂ ਲੈ ਕੇ ਜਾਵਾਂਗੇ ਕਦੇ।
ਐਸੇ ਐਨਕਾਂ ਲੈ ਕੇ ਜਾਣੀ ਆ, ਸਾਡਾ ਸੁਪਨਾ ਹੀ ਆ ਇਹ।
ਇੱਥੇ ਕਹਿੰਦੇ ਰੌਣਕ ਦਾ ਇੱਥੋਂ ਐਨਕਾਂ ਲੱਗ ਜਾਣੀਆਂ ਜੀ, ਕਹਿੰਦਾ ਇੰਨੀਆਂ ਪਾਣੀਆਂ ਆ।
ਇਹ ਆਪਣਾ ਸੁਪਨਾ ਹੀ ਰਹਿ ਜਾਂਦਾ ਹਮੇਸ਼ਾ।
ਸੁਪਨਾ ਸੁਪਨਾ ਰਹਿ ਗਿਆ, ਪਰ ਸੁਪਨੇ ਪੂਰੇ ਕਰਨ ਲੱਗ ਪਏ ਹੁਣ।
ਸੁਪਨੇ ਹੁਣ ਅਸੀਂ ਪੂਰੇ ਕਰਦੇ ਆ, ਇਹ ਗੱਲ ਤਾਂ ਹੈਗੀ ਆ।
ਐਨੇ ਕੁ ਜੋਗੇ ਹੋ ਗਏ, ਸੁਪਨੇ ਪੂਰੇ ਕਰਨ ਲੱਗ ਪਏ।
ਲਾਡੀ
ਕਿੱਦਾਂ?
ਮੈਂ ਕਿਹਾ ਇੰਨੇ ਕੁ ਜੋਗੇ ਹੋ ਗਏ, ਸੁਪਨੇ ਪੂਰੇ ਹੋਣ ਲੱਗ ਪਏ।
ਨੇ ਕਰਦੇ ਆ ਜੀ
ਅੱਛਾ ਹਾਂਜੀ।
ਆ ਇਹ ਥਾਣਾ ਸਾਡੇ ਨਵਾਂ ਸ਼ਹਿਰ ਸਿਟੀ ਥਾਣਾ।
ਆਪਾਂ ਪਹੁੰਚ ਗਏ ਚੰਡੀਗੜ੍ਹ ਪਹੁੰਚ ਗਏ। ਲਓ ਵੀ ਮਿੱਤਰੋ, ਪਹੁੰਚ ਗਏ। ਉਹ ਸਾਡਾ ਸਿਟੀ ਤੋਂ ਖੜਾ ਨਹੀਂ, ਸਾਡਾ ਨਹੀਂ ਹੈਗਾ, ਸਾਡਾ ਨਹੀਂ ਹੈਗਾ।
ਸਾਡਾ ਨਹੀਂ ਹੈਗਾ ਸਾਲਾ। ਨਹੀਂ ਨਹੀਂ, ਗਲਤ ਗਿਆ ਗਲਤ।
ਲੈ ਵੀ ਮਿੱਤਰਾ, ਪਹੁੰਚ ਗਏ ਆ ਜੀ ਸੁਪਰ ਸੀਡਰ ਲੈਣ। ਲਾਓ ਇੱਥੇ ਸਾਈਡ ਤੇ ਮਾੜਿਆ।
ਮਿਲਾ ਭਾਈ ਇੱਧਰ ਗਿਆ, ਭਾਈ ਇੱਧਰ ਆ।
ਆ ਜਾਓ ਵੀ, ਪਹੁੰਚ ਗਏ ਆ ਜੀ ਸੁਪਰ ਸੀਡਰ ਲੈਣ।
ਆ ਇੱਕ ਡਿਲੀਵਰੀ ਚਲ ਗਈ,
ਹੁਣ ਆ ਗਈ ਆਪਣੀ ਵਾਰੀ ਜੀ।
ਆ ਹੁਣ ਆ ਗਈ ਆਪਣੀ ਵਾਰੀ।
ਇੱਕ ਡਿਲੀਵਰੀ ਹੋ ਗਈ ਆ।
ਕਰੋ ਚੈੱਕ, 8 ਫੁੱਟਾ।
ਅਗਲੀ ਡਿਲੀਵਰੀ ਸਾਹਮਣੇ
ਓਏ ਢਿਮਰੀ,
ਢਿਮਰੀ ਗੇਟ ਨਾ ਬਣ ਕੇ ਰਹਿ ਲਾਲਾ ਨਾ ਮਣੀ ਜਾ।
ਆ ਦੇਖੋ ਜੀ, ਆ
ਉਹਨੂੰ ਟਰੈਕਟਰ ਬਹੁਤ ਪਸੰਦ ਆ ਗਿਆ।
ਆਹ ਦੇਖੋ ਜੀ, ਅਸੀਂ ਸੋਚਦੇ ਇਹ ਇੰਦਰਵੀਰ ਨੂੰ ਲੈ ਹੀ ਰਹੀਏ।
ਟਰੈਕਟਰ ਬਹੁਤ ਪਸੰਦ ਆ ਗਿਆ ਇੰਦਰਵੀਰ ਨੂੰ।
ਆ ਟੋਪ ਲਿੰਕ ਇਹਦੇ ਨਾਲ ਦੀ ਲੈ ਕੇ ਜਾਣੀ ਸੁਪਰ ਸੀਡਰ ਲਈ, ਬਹੁਤ ਹੈਵੀ ਹੈ।
ਨਿਕਲਦਾ ਕਿੱਥੇ ਹੈ ਜੀ?
ਉਹ ਹਾਈ ਗੇਅਰ
ਨਿਕਲਣੇ ਕਿ ਉੱਥੇ ਨਿਕਲਨੇ ਆ।
ਓਏ ਕਪੜਾ ਮਾਰੇ ਹੁਣ ਤਾਂ ਗੇੜੀ ਲੱਗ ਦੇਖੀ।
ਇਹ ਤਿੰਨ ਗੇਅਰ ਆਇਆ, ਹਾਈ ਲੋ ਨਿਊਟਰਲ ਵੀ ਰਿਵਰਸ ਇੱਧਰ ਆ।
ਦੇਖੀ ਗੇੜੀ ਲੱਗੀ।
ਅੱਛਾ, ਰਿਵਰਸ ਇੱਧਰ ਦਿੱਤੇ ਆਇਆ।
ਉਹ ਸ਼ਹਿਰ ਵਿੱਚ ਆ ਗਏ।
ਸਟੰਟ ਕਰਨ ਨੂੰ ਵਧੀਆ।
ਮਗਰ ਯੂ ਪੇ ਵਾਲਾ ਤਕੜਾ ਹੈ।
ਇਹ ਰਮਨੀ ਕੋਲ ਛੱਡੀ।
ਹਾਂ।
ਜੱਗੀ ਬੋਸ ਕੋਈ ਸੈਟਿੰਗ ਕਰਾ ਦੂੰ ਮਾੜੀ ਜਿਹੀ।
ਨਹੀਂ। ਜਿਹੜਾ ਤਿੰਨ ਆ ਗਿਆ।
ਚੱਲ ਚੱਲ, ਮੋੜ ਦੇ। ਸਿੱਧਾ ਕਰ ਲਾ ਮਾੜਾ ਜਿਹਾ, ਸਿੱਧਾ ਕਰ ਲਾ।
ਕਰ ਲਾ, ਅੱਗੇ ਨੂੰ ਕਰ ਲਾ।
ਕਰ ਲਾ ਅੱਗੇ ਨੂੰ। ਮੋੜ ਲਾ ਹੁਣ, ਮੋੜ ਲਾ। ਬੈਕ ਕਰ ਲਾ, ਬੈਕ ਕਰ ਲਾ ਥੋੜਾ ਜਿਹਾ।
ਬੈਕ ਕਰ ਲਾ।
ਮੋੜ ਲਾ ਹੁਣ।
ਲਓ ਜੀ।
ਚਲੋ ਵੇ, ਮਿਲਦੇ ਹਾਂ ਅੱਗੇ ਜੀ।
ਮੋੜ ਦੇ ਪਹਿਲਾਂ।
ਬਲੌਗਰ ਬਣਨ ਭਾਵੇਂ ਮੈਂ ਹੀ ਚੈਨਲ ਤੇ ਬਲੌਗਰ ਬਣਦੇ ਬਣਦੇ ਮੈਂ ਹੀ ਚੈਨਲ ਤੇ ਮੈਂ ਕਿਹਾ ਮਿਲਦੇ ਆ ਜੀ ਘਰੇ ਜਾ ਕੇ, ਮੋਹਰੇ ਸਾਈਕਲ ਆ ਗਿਆ।
ਲਓ ਵੀ ਮਿੱਤਰੋ, ਚੱਕ ਲਿਆ ਸੁਪਰ ਸੀਡਰ।
ਆਂਦਾ ਜੀ ਅੱਜ। ਸੁਪਰ ਸੀਡਰ ਜੀ ਅੱਜ ਅਸੀਂ ਨਵਾਂ।
ਕੀ ਕਹਿੰਦੇ ਨੇ
ਹੁਣ ਕੋਕ ਪੀਂਦੇ ਆ, ਚੱਲਦੇ ਆ ਘਰ ਨੂੰ ਫਿਰ।
ਤੁਸੀਂ ਕੀ ਕਹਿਣਾ ਚਾਹੁੰਦੇ ਆ?
ਮੁਬਾਰਕ।